ਬਾਂਦਰਾਂ ਦੀ ਗਿਣਤੀ 'ਚ ਆਉਣਾ Jazzy B ਤੂੰ, ਜਾਣਦਾ ਨਹੀਂ ਅਜੇ ਸਰਦਾਰ ਹੁੰਦੇ ਕੀ ਤੂੰ। ਜੇ ਸੱਚੀ ਮੂਰੇ ਸ਼ੇਰ ਆ ਗਿਆ, ਪੈਰ ਧਰਤੀ ਤੇ ਨਹੀਂ ਓ ਖੜਨੇ। ਜਦੋਂ ਵਿਆਹਾਂ ਵਿੱਚ ਕੁੱਟ ਖਾਂਦੇ ਓ, ਭੁੱਲ ਜਾਂਦੇ ਓ ਸ਼ਿਕਾਰ ਕਰਨੇ। ਹੋ ਜਦੋਂ ਵਿਆਹਾਂ ਵਿੱਚ ਕੁੱਟ ਪੈਂਦੀ ਆ, ਭੁੱਲ ਜਾਂਦੇ ਓ ਸ਼ਿਕਾਰ ਕਰਨੇ। ਅੰਮ੍ਰਿਤ ਮਾਨੇ ਓਏ ਤੂੰ ਪੈਂਦੀਆਂ 'ਚ ਖੜਨਾ ਨੀ, ਜਦੋਂ ਲਾਇਆ ਤੈਨੂੰ ਥੱਲੇ ਮੁੱਛਾਂ ਨੇ ਵੀ ਕੰਮ ਕਰਨਾ ਨੀ। ਤੂੰ ਕਹਿਣਾ ਮੈਂ ਤਾਂ ਮੁੱਛ ਰੱਖਿਆ, ਸਭ ਇੱਥੇ ਹੀ ਹੰਕਾਰ ਸੜਨੇ। ਜਦੋਂ ਵਿਆਹਾਂ ਵਿੱਚ ਕੁੱਟ ਪੈਂਦੀ ਆ, ਭੁੱਲ ਜਾਂਦੇ ਓ ਸ਼ਿਕਾਰ ਕਰਨੇ। ਕੁੜੀਆਂ ਨੂੰ ਮਾੜਾ ਹੁਣ ਆਖੀਏ ਕੀ ਅਸੀਂ, ਜਿਹੜੀ ਫਿਰਦੀ ਐ ਸੱਪ ਸੱਪ ਕਰਦੀ। ਇਹਨਾਂ ਫੁੱਦੂਆਂ ਦੇ ਨਾਲ ਤੂੰ ਵੀ ਰਲ ਗਈ ਐ ਕੁੜੀਏ, ਲੱਗਦੀ ਸੀ ਸਾਨੂੰ ਚੰਗੇ ਘਰ ਦੀ। ਤੂੰ ਕਹਿਣੀ ਮੇਰੀ ਲੰਬੀ ਗੁੱਤ ਨੇ ਡੰਗ ਸੱਪਾਂ ਨੂੰ ਸਿਖਾਏ ਹੋਇਆ, ਪਰ ਅਸੀਂ ਤੇਰਾ ਗਾਣਾ ਦੇਖਿਆ, ਦੋ ਲੰਗੂਰ ਪਿੱਛੇ ਲਾਏ ਹੋਇਆ। ਪਰ ਅਸੀਂ ਤੇਰਾ ਗਾਣਾ ਦੇਖਿਆ, ਦੋ ਲੰਗੂਰ ਪਿੱਛੇ ਲਾਏ ਹੋਇਆ।